ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਥੱਥੇ ਤੇ ਬੋਲੀਆਂ। ਥੱਥੇ ਤੇ ਬੋਲੀਆਂ ਮੇਰੇ ਕੋਲ ਬਹੁਤ ਥੋੜ੍ਹੀਆਂ ਨੇ, ਠੀਕ ਹੈ। ਜੇ ਤੁਹਾਡੇ ਕੋਲ ਹੋਰ ਕੋਈ ਬੋਲੀ ਹੈਗੀ ਇਹਨਾਂ ਬੋਲੀਆਂ ਤੋਂ ਬਿਨਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਹੁਣ ਥੱਥੇ ਤੇ ਬੋਲੀਆਂ। ਥਾਲੀ ਉੱਤੇ ਥਾਲੀ, ਥਾਲੀ ਉੱਤੇ ਛੰਨਾ, ਥਾਲੀ ਉੱਤੇ ਥਾਲੀ, ਥਾਲੀ ਉੱਤੇ ਛੰਨਾ, ਘੜਾ ਦੰਦਾਂ ਨਾਲ ਚੁੱਕੇ ਤੈਨੂੰ ਤਾਂ ਮਜਾਜਣ ਮੰਨਾਂ, ਘੜਾ ਦੰਦਾਂ ਨਾਲ ਚੁੱਕੇ ਤੈਨੂੰ ਤਾਂ ਮਜਾਜਣ ਮੰਨਾਂ। ਥਾਲੀ ਉੱਤੇ ਥਾਲੀ, ਥਾਲੀ ਉੱਤੇ ਛੰਨਾ ਜ਼ਾਲਮਾ, ਵੇ ਮੈਂ ਰੁੱਸੀ ਕਦੇ ਨਾ ਮੰਨਾਂ ਜ਼ਾਲਮਾ, ਵੇ ਮੈਂ ਰੁੱਸੀ ਕਦੇ ਨਾ ਮੰਨਾਂ ਜ਼ਾਲਮਾ। ਇਹ ਦੋ ਹੀ ਬੋਲੀਆਂ ਸੀ ਮੇਰੇ ਕੋਲ। ਜੇ ਤੁਹਾਡੇ ਕੋਲ ਹੋਰ ਬੋਲੀਆਂ ਹੈਗੀਆਂ ਨੇ, ਦੱਸੋ ਜ਼ਰੂਰ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਪਹਿਲੀਆਂ ਬੋਲੀਆਂ ਆਪਣੇ ਆਈਆਂ ਹੋਈਆਂ ਨੇ ਚੈਨਲ ਉੱਤੇ, ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਤੁਸੀਂ ਨਹੀਂ ਦੇਖੀਆਂ। ਤੇ ਹੋਰ ਵੀਡੀਓ ਕਿਹੜੀ, ਕਿਸ ਟਾਈਪ ਦੀਆਂ ਬੋਲੀਆਂ ਲੈ ਕੇ ਆਵਾਂ, ਤੇ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।